ਮੈਂ ਜਗਤਾਰ ਸਿੰਘ ਸਹੋਤਾ ਅੱਜ ਪਿੰਡ ਕਪੂਰੇ, ਜ਼ਿਲ੍ਹਾ ਮੋਗਾ ਦੇ ਕਿਸਾਨ ਬਲਦੇਵ ਸਿੰਘ ਜੀ ਦੇ ਘਰ ਆਇਆ ਹੋਇਆ, ਜਿਹੜੇ ਕਿ ਬਹੁਤ ਤਜਰਬੇਕਾਰ ਕਿਸਾਨ ਹੈ, ਤਜਰਬੇ ਕਰਦੇ ਰਹਿੰਦੇ ਆ ਖੇਤੀ ਦੇ ਵਿੱਚ। ਤਾਂ ਅੱਜ ਉਹਨਾਂ ਦਾ ਝੋਨਾ ਵੇਖਣ ਆਏ ਸੀ ਸਿੱਧੀ ਬਿਜਾਈ ਵਾਲਾ। ਜਦੋਂ ਅਸੀਂ ਚਾਹ ਪਾਣੀ ਪੀਣ ਲੱਗੇ ਤਾਂ ਮੈਂ ਗੱਲ ਛੇੜੀ ਵੀ ਅਸੀਂ ਇੱਕ ਫੁੱਟ ਮਿੱਟੀ ਪੱਟੀ ਸੀ, ਇੱਕ ਸਕੁਅਰ ਫੁੱਟ ਤੇ ਥੱਲੇ ਨੂੰ ਵੀ ਫੁੱਟ ਮਤਲਬ ਵੀ, ਤਾਂ ਉਹ ਇਕੱਤੀ ਕਿਲੋ ਮਿੱਟੀ ਨਿਕਲੀ ਸੀ। ਮੇਰੇ ਨਾਲ ਗੁਰਪ੍ਰੀਤ ਦਬੜੀ ਖੰਨਾ, ਉਹਨਾਂ ਦਾ ਮੈਂ ਉਹਨਾਂ ਦਾ ਮਤਲਬ ਵੀ ਉਹ ਮੇਰੇ ਸੀਨੀਅਰ ਸੀ। ਤਾਂ ਇਹ ਬਲਦੇਵ ਜੀ ਦਾ ਕਹਿਣਾ ਸੀ ਮਿੱਟੀ ਜ਼ਿਆਦੇ ਹੈ ਤਾਂ ਬਾਹਲੀ ਹੈ, ਸੋਲਾਂ ਕੁ ਕਿਲੋ, ਵੀਹ ਕੁ ਕਿਲੋ ਹੋਊ। ਤੇ ਕਹਿੰਦੇ ਚਲੋ ਅੱਜ ਆਪਾਂ ਅਜਮਾ ਕੇ ਦੇਖ ਲੈਂਦੇ ਹਾਂ। ਤੇ ਅਸੀਂ ਨਾ ਮਿੱਟੀ ਪੱਟਣ ਲੱਗ ਗਏ, ਮਿਣ ਤਿਣ ਕੇ ਸਾਰਾ ਮਿਣ ਕੇ, ਤੇ ਅਸੀਂ ਆਖਿਆ ਚੱਲ ਅੱਧਾ ਫੁੱਟ ਪੱਟ ਲੈਂਦੇ ਹਾਂ ਵੀ ਛੇ ਕੁ ਇੰਚ ਤੱਕ ਵੀ ਉੱਪਰੋਂ ਫੁੱਟ ਹੈ ਨਾ, ਤਾਂ ਉਹ ਦੁੱਗਣਾ ਹੋ ਜਾਊਗਾ। ਤਾਂ ਅਸੀਂ ਆਵੇ ਦੇਖੋ ਬਲਦੇਵ ਜੀ, ਆਓ ਮਾੜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੱਸੋ ਵੀ ਕਿਵੇਂ ਕਿਵੇਂ ਤੋਲੀ ਹੈ ਇਹ ਤੇ ਕਿਵੇਂ ਪੱਟੀ ਹੈ। ਹਾਂਜੀ ਬਲਦੇਵ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਆਪਣੇ ਆਉਣ ਤੇ ਇੱਥੇ ਨਗਰ ਦੇ ਵਿੱਚ, ਆਪਣੇ ਖੇਤ ਦੇ ਵਿੱਚ। ਪਹਿਲਾਂ ਆਪਾਂ ਸਭ ਤੋਂ ਡੀ ਆਰ ਐਸ ਝੋਨੇ ਦੀ ਆਪਾਂ ਜਿਹੜੀ ਸਿੱਧੀ ਬਿਜਾਈ ਬਾਰੇ ਜਾਣਕਾਰੀ ਕੀਤੀ। ਫਿਰ ਆਪਣੀ ਗੱਲ ਚੱਲਦਿਆਂ ਚੱਲਦਿਆਂ ਤੇ ਆਪਣੇ ਮਨ 'ਚ ਇਹ ਆਈ ਵੀ ਜਿਹੜੀ ਤੁਸੀਂ ਇੱਕ ਸਾਡੇ ਨੇੜੇ ਮੀਟਿੰਗ ਕਰਕੇ ਆਏ ਵੀ ਸਭ ਤੋਂ ਜਿਹੜੀ ਆਪਣੀ ਸਾਡੀ ਰੱਖਿਆ ਕੌਣ ਕਰਦਾ? ਪਰਮਾਤਮਾ, ਵੀ ਸਾਡੀ ਧਰਤੀ ਮਾਤਾ। ਅਸੀਂ ਉਹਨਾਂ ਨੇ ਕਿਸਾਨਾਂ ਨੂੰ ਵੀ ਇਹ ਪ੍ਰੇਰਿਤ ਕੀਤਾ ਵੀ ਜਿਹੜੀ ਮਿੱਟੀ ਆ ਨਾ ਸਾਡੇ ਖੇਤਾਂ ਦੀ, ਜੇ ਤੁਸੀਂ ਉਹ ਥੱਲਿਓਂ ਤਿੰਨ ਫੁੱਟ ਤੱਕ ਮਿੱਟੀ ਮਾਂਹ ਸੋਕੀ ਨਾਲ ਕੱਢ ਕੇ ਤੇ ਆਪਦੇ ਖੇਤ ਵਿੱਚ ਸਪਰੇਅ ਕਰੋ ਤਾਂ ਤੁਹਾਨੂੰ ਕਿਸੇ ਵੀ ਜ਼ਿਆਦਾ ਕੀਟਨਾਸ਼ਕ ਦਵਾਈ ਦੀ ਵਰਤੋਂ ਕਰਨ ਦੀ ਲੋੜ ਨਹੀਂ। ਫਿਰ ਇਹਨਾਂ ਗੱਲਾਂ ਨੂੰ ਮੰਨਦੇ ਹੋਏ ਅਸੀਂ ਇਹ ਗੱਲ ਮਨ 'ਚ ਵਸਾ ਕੇ ਤੇ ਇਹਨਾਂ ਨੇ ਕਿਹਾ ਵੀ ਇੱਕ ਫੁੱਟ ਦੇ ਵਿੱਚੋਂ ਮਿੱਟੀ ਇਕੱਤੀ ਕਿਲੋ, ਅਸੀਂ ਕਾਫੀ ਅੱਠ ਦਸ ਸਾਲ ਪਹਿਲਾਂ ਇੱਕ ਵੇਟ ਕਰਕੇ ਅਸੀਂ ਤਜਰਬਾ ਕੀਤਾ ਸੀ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਅਸੀਂ ਬੈਠੇ, ਅਸੀਂ ਕਿਹਾ ਡਾਕਟਰ ਸਾਹਿਬ ਚਲੋ ਆਪਾਂ ਅੱਜ ਜਿਹੜੀ ਤੁਹਾਡੀ ਇਹ ਗੱਲ ਅੱਠ ਸਾਲ ਵਾਲੀ, ਅੱਜ ਆਪਾਂ ਨਵੇਂ ਸਿਰਿਓਂ ਇੱਕ ਮਿੱਟੀ ਦੀ ਜਾਂਚ ਕਰ ਲੈਂਦੇ ਹਾਂ। ਆਪਾਂ ਪੱਟ ਕੇ ਅਸੀਂ ਆਪਣੇ ਖੇਤ ਚੋਂ ਮਿੱਟੀ ਪੱਟੀ ਆ ਜੀ, ਇੱਕ ਫੁੱਟ ਵਰਗ, ਮਤਲਬ ਫੁੱਟ ਚੌੜਾਈ, ਫੁੱਟ ਹੀ ਲੰਬਾਈ ਤੇ ਫੁੱਟ ਹੀ ਡੂੰਘਾਈ। ਉਹਦੇ ਵਿੱਚੋਂ ਅਸੀਂ ਮਿੱਟੀ ਪੱਟਣ ਲੱਗੇ ਜਦੋਂ ਪੂਰੇ ਮਿਣ ਕੇ ਤਸੱਲੀ ਨਾਲ ਫੀਤੇ ਨਾਲ, ਤਾਂ ਫਿਰ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਬਲਦੇਵ ਅੱਧਾ ਫੁੱਟ ਮਿੱਟੀ ਮਿਣ ਕੇ ਪੱਟੀਏ, ਉਹਦਾ ਆਪਾਂ ਮੰਨ ਲਓ ਡਬਲ ਕਰ ਲਾਂਗੇ। ਉਹ ਅਸੀਂ ਮਿੱਟੀ ਪੱਟ ਕੇ ਕੰਡੇ ਦੇ ਉੱਪਰ, ਡਾਕਟਰ ਸਾਹਿਬ ਦਿਖਾਇਓ, ਕੰਡੇ ਦੇ ਉੱਪਰ ਅਸੀਂ ਮਿੱਟੀ ਜਿਹੜੀ ਪੱਟ ਕੇ ਲਿਆ ਕੇ ਸਹੀ ਵੇਟ ਕਰਕੇ ਵੀਹ ਕਿਲੋ ਦਾ ਵੱਟਾ ਪਾਇਆ ਤੇ ਪੰਜ ਸੌ ਗ੍ਰਾਮ ਮੰਨ ਲਓ ਜਿਹੜਾ ਵੇਟ ਉਹਦਾ ਵੀਹ ਕਿਲੋ ਪੰਜ ਸੌ ਗ੍ਰਾਮ ਵੇਟ, ਅੱਧਾ ਫੁੱਟ ਡੂੰਘਾਈ ਮਿੱਟੀ ਪੱਟ ਕੇ ਅਸੀਂ ਉਹਦਾ ਵੇਟ ਕੀਤਾ ਜੀ।
ਮੰਨ ਲਓ ਚਲੋ ਥੋੜੀ ਸੈੱਲ ਹੋਣ ਕਰਕੇ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਅੱਧਾ ਕਿਲੋ ਦਾ ਕੋਈ weight ਵੱਧ ਘੱਟ ਹੋ ਸਕਦਾ, ਪਰ ਮਿੱਟੀ ਦੀ ਜਿਹੜੀ ਆ ਅੱਧਾ ਫੁੱਟ ਡੂੰਘਾਈ ਔਰ ਫੁੱਟ ਚੌੜਾਈ ਤੇ ਫੁੱਟ ਹੀ ਲੰਬਾਈ ਦਾ ਜਿਹੜਾ ਭਾਰ ਹੋਇਆ ਸਾਢੇ ਵੀਹ ਕਿਲੋ। ਅਸੀਂ ਇਹ ਜਾਣੀ ਸਾਨੂੰ ਬੜੀ ਇੱਕ ਮਾਣ ਵਾਲੀ ਗੱਲ ਆ, ਕਹਿ ਲਓ ਵੀ ਸਾਡੀ ਧਰਤੀ ਮਾਤਾ ਸਾਡੇ ਇਸ ਮਿੱਟੀ ਚੋਂ ਹੀ ਅਸੀਂ ਪੈਦਾ ਹੋਏ ਆ ਤੇ ਮਿੱਟੀ 'ਚ ਹੀ ਸਮਾਉਣਾ ਵਾ। ਸਾਨੂੰ ਸਭ ਕੁਛ ਹੀ ਧਰਤੀ ਮਾਤਾ ਦੀ ਮਿੱਟੀ ਚੋਂ ਮਿਲਿਆ ਤੇ ਜੋ ਅਸੀਂ ਚਾਹੁੰਦੇ ਆ ਕਿਸਾਨਾਂ ਤੱਕ ਇਹ ਗੱਲ ਪਹੁੰਚਾਉਣੀ ਵੀ ਇਹਦੀ ਥੋੜੀ ਜਿਹੀ ਵੱਧ ਤੋਂ ਵੱਧ ਦੇਖ ਰੇਖ ਸਾਂਭ ਸੰਭਾਲ ਰੱਖੀਏ ਤਾਂ ਅਸੀਂ ਆਪਦੀ ਪੈਦਾਵਾਰ ਵਧਾ ਸਕੀਏ। ਇਹ ਸਾਡਾ ਅੱਠ ਦਸ ਸਾਲ ਤੋਂ ਪਹਿਲਾਂ ਦਾ ਜਿਹੜਾ ਇਹਨਾਂ ਦਾ ਤਜਰਬਾ ਸੀ ਸਰਦਾਰ ਜਗਤਾਰ ਸਿੰਘ ਸਹੋਤਾ ਸਾਹਿਬ ਦਾ, ਤੇ ਅੱਜ ਅਸੀਂ ਨਵੇਂ ਸਿਰਿਓਂ ਅਪਣਾਇਆ। ਅਸੀਂ ਇਹਨਾਂ ਦਾ ਇਹੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਵਧੀਆ ਜ਼ਿਮੀਂਦਾਰਾਂ ਨੂੰ ਜਾਣਕਾਰੀ ਦੇਣੀ ਤੇ ਵਧੀਆ ਉਹਨਾਂ ਦੀਆਂ ਫਸਲਾਂ ਦੇ ਘੱਟ ਨੁਕਸਾਨ ਜਿਹੜੇ ਆਪਣੇ ਹੁੰਦੇ ਫਸਲਾਂ ਤੇ, ਤੇ ਉਹ ਦਵਾਈਆਂ ਛਿੜਕਦੇ ਆ, ਉਹਦੇ ਵਿੱਚ ਮਿੱਟੀ ਦੀ ਇਹ ਕਹਿੰਦੇ ਥੋੜੀ ਜਿਹੀ ਜ਼ਿਆਦਾ ਤੇ ਪਾਣੀ ਦੀ ਦੇਖ ਰੇਖ ਰੱਖੋ, ਤੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਆਪਣਾ ਜਿਹੜੀ ਗੱਲ ਆਪਣੀ ਸ਼ੁਰੂ ਸੀਗੀ ਜੀ ਮਿੱਟੀ ਦੀ, ਉਹ ਅਸੀਂ ਮਿੱਟੀ ਇੱਥੋਂ ਪੱਟ ਕੇ ਅੱਧਾ ਫੁੱਟ ਮੰਨ ਲਓ ਡੂੰਘਾਈ ਤੇ ਫੁੱਟ ਚੌੜਾਈ ਤੇ ਫੁੱਟ ਹੀ ਲੰਬਾਈ, ਚੌੜਾਈ ਲੰਬਾਈ ਘੇਰਾ ਇੱਕ ਬਾਰਾਂ ਇੰਚ ਫੁੱਟ ਦਾ ਤੇ ਛੇ ਇੰਚ ਥੱਲੇ ਡੂੰਘਾ ਪੱਟ ਕੇ ਅਸੀਂ ਮਿੱਟੀ ਇਹਦਾ ਜਿਹੜਾ weight ਕੀਤਾ ਜੀ ਸਾਢੇ ਵੀਹ ਕਿਲੋ। ਤੇ ਅਸੀਂ ਇਹੀ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਦੀ ਮਿੱਟੀ ਦਾ ਸੰਭਾਲ ਰੱਖੋ, ਖੇਤੀ ਦੀ ਪੈਦਾਵਾਰ ਨੂੰ ਵਧਾਓ ਤੇ ਵੱਧ ਤੋਂ ਵੱਧ ਆਪਣੇ ਡਾਕਟਰ ਸਾਹਿਬਾਨਾਂ ਨਾਲ ਉਹਨਾਂ ਦੇ ਵਿਚਾਰ ਵਟਾਂਦਰੇ ਸੁਣ ਕੇ ਆਪਦਾ ਫਾਇਦਾ ਲਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਬਲਦੇਵ ਸਿੰਘ ਜੀ ਤੇ ਅੱਜ ਮਿੱਟੀ ਤੇ ਅਸੀਂ ਜਾਂਚ ਕੀਤੀ ਹੈ ਵੀ ਕਿੰਨੇ ਜਗ੍ਹਾ ਦੀ ਕਿੰਨੀ ਮਿੱਟੀ ਯਾਰ ਕਿੰਨੀ ਕੁ ਭਾਰੀ ਹੁੰਦੀ ਹੈ। ਤਾਂ ਆਹ ਵੀਡੀਓ ਰਾਹੀਂ ਤੁਸੀਂ ਦੇਖ ਹੀ ਲਿਆ, ਕੱਲੀ ਭਾਰੀ ਨਹੀਂ ਮਿੱਟੀ ਤੇ ਮਿੱਟੀ ਕੀਮਤੀ ਵੀ ਬਹੁਤ ਹੈ, ਸਾਰੇ ਤੱਤ ਮਿੱਟੀ ਹੈ। ਤਾਂ ਮਿੱਟੀ ਦੀ ਸਪਰੇਅ ਦੱਸੀ ਸੀ ਕਿ ਤਿੰਨ ਫੁੱਟ ਤੱਕ ਜੇ ਅਸੀਂ ਬਾਂਸ ਬਾਂਸ ਬੁੱਕੀ ਨਾਲ ਮਿੱਟੀ ਕੱਢ ਕੇ ਤਾਂ ਦੋ ਸੌ ਲੀਟਰ ਪਾਣੀ ਵਿੱਚ ਪਾ ਕੇ ਉਹਦੀ ਜੇ ਦੋ ਘੰਟਿਆਂ ਬਾਅਦ ਸਪਰੇਅ ਕਰਦੇ ਹਾਂ ਤਾਂ ਫਸਲ ਨੂੰ ਜਿਹੜੀ ਵੀ ਘਾਟ ਹੈ ਉਹ ਪੂਰੀ ਹੋ ਜਾਂਦੀ ਹੈ, ਕੋਈ ਫੰਗਸ ਨਹੀਂ ਪੈਂਦੀ, ਕੋਈ ਕੀੜਾ ਨਹੀਂ ਲੱਗਦਾ ਹੈਗਾ ਤੇ ਗਰੋਥ ਪ੍ਰਮੋਟਰ ਬਹੁਤ ਵਧੀਆ ਹੈਗੀ ਹੈ। ਇਹ ਤੁਸੀਂ ਕਰਕੇ ਦੇਖੋ ਤੇ ਫਿਰ ਜੇ ਮਿੱਟੀ ਤੋਲਣੀ ਆ ਆਪਦੇ ਥਾਂ ਪੱਟ ਕੇ ਦੇਖੋ, ਫਿਰ ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂ। ਚਲੋ ਠੀਕ ਹੈ ਜੀ, ਅਲਵਿਦਾ, ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।